ਬਲੌਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਪਾਰੀ ਜਿੱਤ ਤੋਂ ਬਾਅਦ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਪੰਜਾਬ ਦੀ ਜਨਤਾ ਦਾ ਦਿਲੋਂ ਧੰਨਵਾਦ ਕੀਤਾ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਇਹ ਜਿੱਤ ਪੰਜਾਬ ਦੇ ਲੋਕਾਂ ਦੇ ਭਰੋਸੇ ਤੇ ਆਮ ਆਦਮੀ ਪਾਰਟੀ ਦੀ ਲੋਕ ਹਿੱਤਾਂ ਦੀ ਨੀਤੀਆਂ ਦੀ ਜਿੱਤ ਹੈ ਉਨ੍ਹਾਂ ਕਿਹਾ ਕਿ ਪਾਰਟੀ ਵੱਲੋਂ ਕੀਤੇ ਗਏ ਵਿਕਾਸ ਕਮਾਤੇ ਇਮਾਨਦਾਰ ਰਾਜਨੀਤੀ ਅਤੇ ਲੋਕਾਂ ਨੇ ਆਪਣੀ ਮੋਹਰ ਲਗਾਈ ਹੈ ਖੇਤ ਮੰਤਰੀ ਨੇ ਦੱਸਿਆ ਕਿ ਸਰਕਾਰ ਲੋਕਾਂ ਨਾਲ ਕੀਤੇ ਹਰ ਵਾਅਦੇ ਤੇ ਖਰੀ ਉਤਰੇਗੀ ਅਤੇ ਸੂਬੇ ਦੇ ਹਰ ਵਰਗ ਦੀ ਭਲਾਈ ਲਈ ਦੁੱਗਣੀ ਤਾਕਤ ਨਾਲ ਕੰਮ ਕੀਤਾ ਜਾਵੇਗਾ ਡਾਕਟਰ ਬਲਵੇ ਸਿੰਘ ਨੇ ਪਾਰਟੀ ਵਰਕਰਾਂ ਤੇ ਆਗੂਆਂ ਨੂੰ ਵੀ ਵਧਾਈ ਦਿੱਤੀ ਕਿਹਾ ਕਿ ਇਹ ਸਫਲਤਾ ਸਭ ਦੀ ਸਾਂਝੀ ਮਿਹਨਤ ਦਾ ਨਤੀਜਾ ਹੈ सारे खड़े ख ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਤੇ ਅਰਵਿੰਦ ਕੇਜਰੀਵਾਲ ਮਨੀਸ਼ ਸਸੋਦੀਆ ਦੀ ਜੋ ਸੋਚ ਆ ਜੋ ਦਿੱਲੀ ਮਾਡਲ ਡਿਵੈਲਪਮੈਂਟ ਦਾ ਸੀਗਾ ਉਹਨੂੰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ એનર્ਜੀ ਦੇ ਨਾਲ ਜਿਹੜੀ ਸ਼ਕਤੀ ਦੇ ਨਾਲ ਜਿਹੜੀ ਸੋਚ ਦੇ ਨਾਲ ਸਟ੍ਰੈਟਜੀ ਦੇ ਨਾਲ ਉਹਨੂੰ ਲਾਗੂ ਕੀਤਾ ਉਹਦੇ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸਾਰੇ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈਗੀ ਆ ਉਹ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੋਈ ਆ ਅਰ ਮੈਨੂੰ ਲੱਗਦਾ ਕਿ ਨੀਅਰਲੀ ਜਿਹੜਾ 75 80% ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 70 75% ਜਿਹੜਾ ਹੈਗਾ ਬਲੌਕ ਸੰਤੀ ਦੇ ਵਿੱਚ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਇਹ ਇੱਕ ਬਹੁਤ ਸਾਡੇ ਵਲੰਟੀਅਰਸ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਨਿਸ਼ਕਾਮ ਆਪਣੇ ਘਰੋਂ ਰੋਟੀ ਖਾ ਕੇ ਦਿਨ ਰਾਤ ਜਿਹੜੀ ਪਾਰਟੀ ਦੇ ਵਾਸਤੇ ਕੰਮ ਕਰਦੇ ਆ ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ ਉਹਨਾਂ ਦੀ ਪੂਨ ਪਸੀਨੇ ਦੀ ਕਮਾਈ ਆ ਇਹ ਪਾਰਟੀ ਵਲੰਟੀਅਰਸ ਦੀ ਪਾਰਟੀ ਆ ਜੀ ਜਿਹੜਾ ਨੇ ਦਿਨ ਰਾਤ ਮਿਹਨਤ ਕਰਕੇ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਆ ਪਟਿਆਲੇ ਦੇ ਵਿੱਚ ਮੈਂ ਕੰਮ ਕੀਤਾ ਸਾਰੇ ਪੰਜਾਬ 'ਚ ਕੰਮ ਕੀਤਾ ਹੁਣ ਵੀ ਮੈਂ ਪੰਜਾਬ 'ਚ ਤੇ ਇਹ ਸਾਡੇ ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ ਚੰਗੀਆਂ ਸਿਹਤ ਸਹੂਲਤਾਂ ਰੋਜ਼ਗਾਰ ਦੇ ਕੇ ਲੋਕਾਂ ਨੂੰ ਚੰਗੀਆਂ ਸਿਵਲ ਕਮਿਟੀਜ਼ ਦੇ ਕੇ ਵੀ ਕੀਤੀ ਜਾ ਸਕਦੀ ਆ ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਕੇ ਜਾਂ ਸਮਾਜ ਦੇ ਵਿੱਚ ਨਫ਼ਰਤ ਫਲਾ ਕੇ ਜਾ ਲੜਾਈ ਝਗੜੇ ਕਰਾ ਕੇ ਖਰਚੇ ਤੇ ਪਰਚੇ ਦੀ ਰਾਜਨੀਤੀ ਕੀਤੀ ਜਾਵੇ ਚੰਗੇ ਤਰੀਕੇ ਨਾਲ ਜੀ ਉਹਨਾਂ ਦਾ ਗੁੱਡ ਗਵਰਨੈਂਸ ਕਹਨਾ ਕਿ ਇੱਕ ਬਹੁਤ ਵਧੀਆ ਰਾਜਨੀਤੀ ਜਿਹੜੀ ਹੈਗੀ ਆ ਇਹ ਪੰਜਾਬ ਤੋਂ ਸ਼ੁਰੂ ਮਾਡਲ ਦਿੱਲੀ ਤੋਂ ਸ਼ੁਰੂਆਤ ਹੋਈ ਪੰਜਾਬ ਦੇ ਵਿੱਚ ਮੋਟਾ ਫਲ ਫੁੱਲ ਰਿਹਾ ਤੇ ਅਖੀਰ ਮੈਂ ਪੂਰੀ ਉਮੀਦ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ ਕਿਉਂਕਿ ਗੋਆ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ ਸਾਨੂੰ ਬਹੁਤ ਭਰਮਾਗਾਰਾ ਮਿਲਿਆ ਕਸ਼ਮੀਰ ਦੇ ਵਿੱਚ ਸਾਡਾ ਇੱਕ ਐਮਐਲਏ ਆ ਗਿਆ ਈਵਨ ਕੇਰਲਾ ਦੇ ਵਿੱਚ ਸਾਡੇ ਜਿਹੜੇ ਹੈਗੇ ਲੋਕਲ ਬਾਡੀਜ਼ ਸਾਨੂੰ ਜਿੱਤ ਮਿਲੀ ਆ ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਲੋਕਾਂ ਨੂੰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲ ਰਹੀ ਆ ਹੋਮ ਡਿਲੀਵਰੀ ਆਫ ਸਰਵਿਸੇਸ ਆ ਕਿਸਾਨਾਂ ਨੂੰ ਪਾਣੀ ਮਿਲ ਰਿਹਾ ਸਿਹਤ ਸਹੂਲਤਾਂ ਮਿਲ ਰਹੀਆਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਲੋਕਾਂ ਦੇ ਗੁਰਦੇ ਲਿਵਰ ਫੇਲ ਹੋਣੇ ਬੰਦ ਹੋ ਰਹੇ ਆ ਤੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਆ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਅਫਸਰ ਬਣਦੇ ਹੋ ਦੁਆਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ ਸੋ ਮੈਂ ਇੱਕ ਵਾਰੀ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਧੰਨਵਾਦ ਵੀ ਕਰਦਾ ਬਧਾਈਆਂ ਵੀ ਦਿੰਦਾ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਣੇ ਸਾਰੇ ਵੋਲੰਟੀਅਰਸ ਨੂੰ ਜਿਹੜੇ ਕੈਂਡੀਡੇਟ ਜਿੱਤੇ ਉਹਨਾਂ ਨੂੰ ਵੀ ਜਿਹੜੇ ਨਹੀਂ ਵੀ ਜਿੱਤੇ ਉਹਨਾਂ ਨੂੰ ਕਹਿੰਦਾ ਵੀ ਆਪਾਂ ਮਿਹਨਤ ਹੋਰ ਕਰਨੀ ਆ ਸਾਡਾ ਰਸਤਾ ਇਹ ਆ ਵੀ ਹੋਰ ਮਿਹਨਤ ਕਰਨੀ ਆ ਤੇ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਇੱਕ ਇਹੋ ਜਿਹਾ ਮਾਡਲ ਦੇਣਾ ਜਿਹਦੇ ਨਾਲ ਪੰਜਾਬ ਇੱਕ ਮਾਡਰਨ ਸਟੇਟ ਹੋਵੇ ਸਾਡੇ ਬੱਚਾ ਨੂੰ ਬਾਹਰ ਵਿਦੇਸ਼ਾਂ ਵਿੱਚ ਨਾ ਜਾਣਾ ਪਵੇ ਧੱਕੇ ਦਾ ਖਾਣਾ ਪਾਣਾ ਇੱਥੇ ਰੋਜ਼ਗਾਰ ਪੈਦਾ ਕਰਨਾ ਅਸੀਂ ਇਹ ਸਾਡਾ ਅਗਲਾ ਮੰਡਟ ਹੈ ਔਰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਇਹ ਹੁਣ ਅਗਲੇ 15 20 ਦਿਨ ਦੇ ਵਿੱਚ ਮੇਰਾ ਅੱਜ ਤੋਂ ਹੀ ਮੇਰਾ ਜਿਹੜਾ ਸ਼ਡਿਊਲ ਹੈ ਮੇਰੇ ਸਾਰੇ ਡਿਪਟੀ ਕਮਿਸ਼ਨਰ ਸਿਵਲ ਸਰਜਨਸ ਨਾਲ ਮੀਟਿੰਗ ਹੈ ਉਹਦੇ 'ਚ ਅਸੀਂ 10 ਲੱਖ ਦਾ ਜਿਹੜਾ ਹਰ ਪਰਿਵਾਰ ਨੂੰ ਬੀਮਾ ਹੈਗਾ ਇਹ ਜਨਵਰੀ ਦੇ ਵਿੱਚ ਰੋਲ ਆਊਟ ਹੋਣਾ ਹੈਗਾ ਉਹਦਾ ਕੰਮ ਸ਼ੁਰੂ ਹੋਆ ਜੀ ਸਾਡਾ ਇਸ ਤਰ੍ਹਾਂ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਸਾਫ ਸਫਾਈ ਹੈ ਚੱਪੜ ਹੈ ਸਕੂਲ ਹੈ ਹਸਪਤਾਲ ਹੈ ਡਿਸਪੈਂਸਰੀਆਂ ਸੜਕਾਂ ਦਾ ਨੈਟਵਰਕ ਹੈ ਇਹ ਸਾਰੇ ਕੰਮ ਅਸੀਂ ਜਿਹੜਾ ਹੈਗਾ ਅਸੀਂ ਪਹਿਲਾਂ ਨਾਲੋਂ ਹੁਣ ਜਿਹੜਾ ਹੈਗਾ ਹੋਰ ਹੌਸਲੇ ਨਾਲ ਹਿੰਮਤ ਨਾਲ ਮਿਹਨਤ ਨਾਲ 4 ਗੁਣਾ ਸਪੀਡ ਤੇ ਕੰਮ ਕਰਾਂਗੇ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ মিডিਆ ਨੇ ਵੀ ਸਾਡਾ ਹਮੇਸ਼ਾ ਜਿਹੜਾ ਹੈਗਾ ਉਹ ਪੋਜ਼ਿਟਿਵ ਆਊਟਲੁੱਕ ਰੱਖੀ ਆ ਬਾਈਆਂ ਲਾਰਜ ਔਰ ਇਹ ਅੱਜ ਤੱਕ ਦੀਆਂ ਜੜੀਆਂ ਪਿਛਲੇ ਜੋ 35 40 ਸਾਲ ਜਿੰਨੀ ਤੁਹਾਡੀ ਮੈਂਬਰੀ ਬਹੁਤ ਸਾਰੇ ਜਰਨਲਿਸਟ ਯੰਗ ਆ ਗਏ ਤੇ ਲੇਕਿਨ ਮੈਨੂੰ ਪਤਾ ਕਿ 20 25 ਸਾਲ ਤੋਂ ਤੁਸੀਂ ਵੀ ਦੇਖ ਰਹੇ ਆ ਦਿਸ ਇਜ਼ ਦਾ ਮੋਸਟ ਫਰੀ ਐਂਡ ਫੇਅਰ ਇਲੈਕਸ਼ਨ